ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਕੱਲ ਰਾਤ ਤੋਂ ਲਗਾਤਾਰ ਪੈ ਰਹੇ ਮੀਂਹ ਕਰਕੇ ਹਿਮਾਚਲ ਦੇ ਜ਼ਿਲ੍ਹਾ ਊਨਾ ਦੇ ਟਾਹਲੀਵਾਲ ਦੇ ਹਾਲਾਤ ਦੇਖ ਲਓ ਕਿਹੋ ਜਿਹੇ ਨੇ। ਤਸਵੀਰਾਂ ਮੂੰਹ ਬੋਲਦੀਆਂ। flood ਆ ਗਿਆ ਸਾਰੇ ਪਾਸੇ, ਪਾਣੀ ਹੀ ਪਾਣੀ ਚਾਰੇ ਪਾਸੇ ਦਿਖਾਈ ਦੇ ਰਿਹਾ ਹੈ। ਸੋ ਜੇ ਕਿਸੇ ਨੇ ਇਸ ਰਸਤੇ ਵੱਲ ਜਾਣਾ ਹੈ ਤੇ ਥੋੜਾ ਜਿਹਾ ਸਾਵਧਾਨੀ ਨਾਲ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਟਾਹਲੀਵਾਲ ਜਿੱਥੇ ਸਰੀਏ ਵਾਲੀ ਫੈਕਟਰੀ ਹੈ, ਉਸ ਦੇ ਨਾਲ ਪਾਣੀ ਪੈਟਰੋਲ ਪੰਪ ਤੱਕ ਪਹੁੰਚ ਚੁੱਕਾ ਹੈ ਔਰ ਸਪੀਡ ਕਿੰਨੀ ਹੈ। ਇਸ ਕਰਕੇ ਇਸ ਰਸਤੇ ਤੋਂ ਝੁੰਗੀਆਂ, ਗੜ੍ਹ ਸ਼ੰਕਰ ਜਾਣ ਵਾਲੇ ਲੋਕ ਸਾਵਧਾਨ ਰਹਿਣ, ਕਿਉਂਕਿ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਹੈ। ਇਸ ਕਰਕੇ ਤੁਸੀਂ ਸਾਵਧਾਨ ਰਹੋ ਅਤੇ ਜਾਣੇ ਅਣਜਾਣੇ 'ਚ ਅਜਿਹੀ ਗਲਤੀ ਨਾ ਕਰ ਬੈਠਿਓ ਜਿਸ ਦੀ ਭਰਪਾਈ ਨਾ ਹੋ ਸਕੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਸ ਰੋਡ ਤੋਂ ਜਾਣ ਵਾਲੇ ਲੋਕ ਸੁਚੇਤ ਹੋ ਸਕਣ। ਧੰਨਵਾਦ, ਸਤਿ ਸ਼੍ਰੀ ਅਕਾਲ।